ਕੋਈ ਮਾਮਲਾ ਦਿਮਾਗ 'ਚ ਇੱਕ ਗੱਲ ਭਰਾ ਲਓ ਪੱਕੀ, ਭਾਵੇਂ ਪੁਲਿਸ ਵਾਲਿਆਂ ਦਾ, ਸੀਬੀਆਈ ਵਾਲੇ, ਚਲੋ ਪੁਲਿਸ ਵਾਲੇ ਤਾਂ ਜੇ ਲੈਂਦੇ ਨੇ, ਸੀਬੀਆਈ ਵਾਲੇ ਨੇ ਕਿਤੇ ਪੈਸੇ ਲੈਂਦੇ ਵੇਖੇ ਕਿਤੇ? ਪਰ ਲੈਂਦੇ ਸਭ ਤੋਂ ਜ਼ਿਆਦਾ ਆ, ਪਰ ਤੁਹਾਨੂੰ ਨਹੀਂ ਪਤਾ। ਤੁਸੀਂ ਕਹਿੰਦੇ ਵੀ ਆਨਲਾਈਨ ਲੈ ਲਓ, ਆਨਲਾਈਨ ਪੈਸੇ।
Extremely fortunate and honored to have such an esteemed personality with us. Their presence here is a matter of great pride for our school and a wonderful learning opportunity for our students. So I request everyone to join me in welcome welcoming our chief guest, A S P West Shiv Darshan Singh. So big round of applause.
ਕੋਈ ਮਾਮਲਾ ਦਿਮਾਗ 'ਚ ਇੱਕ ਗੱਲ ਭਰਾ ਲਓ ਪੱਕੀ, ਭਾਵੇਂ ਪੁਲਿਸ ਵਾਲਿਆਂ ਦਾ, ਸੀਬੀਆਈ ਵਾਲੇ, ਚਲੋ ਪੁਲਿਸ ਵਾਲੇ ਤਾਂ ਜੇ ਲੈਂਦੇ ਨੇ, ਸੀਬੀਆਈ ਵਾਲੇ ਨੇ ਕਿਤੇ ਪੈਸੇ ਲੈਂਦੇ ਵੇਖੇ ਕਿਤੇ? ਪਰ ਲੈਂਦੇ ਸਭ ਤੋਂ ਜ਼ਿਆਦਾ ਆ, ਪਰ ਤੁਹਾਨੂੰ ਨਹੀਂ ਪਤਾ। ਤੁਸੀਂ ਕਹਿੰਦੇ ਵੀ ਆਨਲਾਈਨ।
Extremely fortunate and honored to have such an esteemed personality with us. Their presence here is a matter of great pride for our school and a wonderful learning opportunity for our students. So I request everyone to join me in welcome welcoming our chief guest, A S P West Shiv Darshan Singh. So big round of applause.
ਜਿਹੜਾ ਸੈਮੀਨਾਰ ਕਰਵਾਇਆ
ਅ, ਮੇਰਾ ਨਾਮ ਮੰਗਲ ਸਿੰਘ, ਮੈਂ ਰਿਟਾਇਰਡ ਡੀਐਸਪੀ ਹਾਂ ਤੇ ਮੈਂ ਬਜਾਜ finance company as a legal adviser job ਕਰ ਰਿਹਾ। ਅੱਜ RBI ਦੀ ਡਾਇਰੈਕਸ਼ਨ ਨਾਲ ਬਜਾਜ ਫਾਈਨਾਂਸ ਕੰਪਨੀ ਵੱਲੋਂ ਤੇ ਐਸਬੀ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਸਾਹਿਬ, ਇਹਨਾਂ ਵੱਲੋਂ ਸਹਿਯੋਗ ਦੇ ਨਾਲ ਇੱਥੇ ਇੱਕ ਵਰਕ ਆਪਣੇ ਸਾਈਬਰ ਕ੍ਰਾਈਮ ਦੇ ਇੱਕ ਵਰਕਸ਼ਾਪ ਸੈਮੀਨਾਰ ਕਰਾਇਆ ਗਿਆ, ਜਿਸ ਵਿੱਚ ਬੱਚਿਆਂ ਨੂੰ ਜੋ ਅੱਜ ਕੱਲ੍ਹ ਤਕਰੀਬਨ ਸਾਈਬਰ ਕ੍ਰਾਈਮ ਤੇ ਕਾਫੀ ਕਰਾ ਚੱਲ ਰਿਹਾ, ਕ੍ਰਾਈਮ ਹੋ ਰਿਹਾ, ਉਹਨਾਂ ਬਾਰੇ ਅਵੇਅਰ ਕਰਾਇਆ ਗਿਆ ਕਿ ਆਪਾਂ ਕੋਈ ਵੀ ਆਪਾਂ ਇਲੈਕਟ੍ਰੋਨਿਕਸ ਡਿਵਾਈਸ ਯੂਜ਼ ਕਰਦੇ ਹਾਂ, ਉਹਦੇ 'ਚ ਆਪਾਂ ਕੋਈ ਵੀ ਬਿਨਾਂ ਕਾਰਨ, ਬਿਨਾਂ ਮਤਲਬ ਕੋਈ ਚੀਜ਼ ਆਪਾਂ ਕਿਸੇ ਨੂੰ ਸ਼ੇਅਰ ਨਹੀਂ ਕਰਨੀ, ਜਿਸ ਜੈਸੇ ਕਿ ਕੋਈ ਓ ਟੀ ਪੀ ਆ ਜਾਂ ਕੋਈ ਆਪਣਾ ਪਾਸਵਰਡ ਆ ਜਾਂ ਕੋਈ ਆਪਣੀ ਫੋਟੋ ਆ, ਬਗੈਰ ਕਿਸੇ ਗੱਲ ਤੋਂ ਕਿਸੇ ਨੂੰ ਸ਼ੇਅਰ ਨਹੀਂ ਕਰਨੀ। ਔਰ ਕਾਫੀ ਇਹਨਾਂ ਬੱਚਿਆਂ ਨੇ ਵੀ ਆਪਣੇ ਕੁਐਸਚਨਿੰਗ ਕੀਤੀ ਆ ਔਰ ਉਹਨਾਂ ਆਪਣੇ ਕੁਐਸਚਨ ਕਈ ਕਲੀਅਰ ਵੀ ਕੀਤੇ ਆ, ਜਿਹੜੀਆਂ ਕਿ ਉਹਨੂੰ ਡਾਊਟ ਸਨ। ਤੇ ਕਾਫੀ ਅੱਛੀ ਗੱਲ ਆ ਇਹ ਜਿਹੜਾ ਬਜਾਜ ਕੰਪਨੀ ਨੇ ਇਹ ਜਿਹੜਾ ਹੰਭਲਾ ਮਾਰਿਆ ਔਰ ਇਸ ਨਾਲ ਬੱਚਿਆਂ ਨੂੰ ਵੀ ਅਵੇਅਰ ਹੋਣਗੇ।
ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਦੀਆਂ ਵਰਕਸ਼ਾਪ ਹੋਰ ਲਗਾਈਆਂ ਜਾਣਗੀਆਂ?
ਬਿਲਕੁਲ ਜੀ, ਮੇਰੇ ਵੱਲ ਤਾਂ ਚਾਹੀਦਾ ਕਿ ਆਮ ਤਕਰੀਬਨ ਇਹ ਜਿਹੀ ਜਿਹੜੀ ਵਰਕਸ਼ਾਪ ਹੋਣੀਆਂ ਚਾਹੀਦੀਆਂ ਨੇ ਔਰ ਹੋਰ ਵੀ ਸਕੂਲਾਂ 'ਚ ਜਾਂ ਕੋਈ ਇੰਸਟੀਚਿਊਟ ਜਿਹੜੇ ਵੀ ਆ, ਉੱਥੇ ਕਰਾਉਣੇ ਚਾਹੀਦੇ ਉਹਨਾਂ ਨੂੰ। ਔਰ ਸਾਡੇ ਵੀ ਜੇ ਕੰਪਨੀ ਦੇ ਸਹਿਯੋਗ ਜਿ- ਜਿੱਥੇ ਕਹਿਣਗੇ, ਅਸੀਂ ਜ਼ਰੂਰ ਉਹਨਾਂ ਦੇ ਨਾਲ ਜਾ ਕੇ ਕਰਨ ਦੀ ਕੋਸ਼ਿਸ਼ ਕਰਾਂਗੇ।
Thank you. ਪਹੁੰਚੇ ਹੋ, ਬੱਚਿਆਂ ਦੇ ਨਾਲ ਅਹ, ਰਾਬਤਾ ਕਾਇਮ ਹੋਇਆ, ਕੀ ਉਹਨਾਂ ਨੂੰ ਸਿੱਖਿਆ, ਕੀ ਨਵੇਂ ਜਿਹੜੇ ਆ ਕਾਨੂੰਨ ਵੱਲੋਂ ਜਿਹੜੇ ਆ ਉਹਨਾਂ ਨੂੰ ਸਾਈਬਰ ਕ੍ਰਾਈਮ ਬਾਰੇ ਦੱਸਿਆ ਗਿਆ?
ਅੱਜ R B I the guideline ਤੇ ਬਜਾਜ ਫਾਈਨੈਂਸ ਵੱਲੋਂ ਅਤੇ ਸਾਡੇ ਸਾਈਬਰ ਟੈਕਨੀਕਲ ਸੈੱਲ ਵੱਲੋਂ ਜਿਹੜਾ ਵਾ S B ਸੀਨੀਅਰ ਸੈਕੰਡਰੀ ਸਕੂਲ ਵਿੱਚ ਬੱਚਿਆਂ ਨਾਲ ਤੇ ਸਟਾਫ ਨਾਲ ਇੰਟਰੈਕਸ਼ਨ ਕੀਤੀ ਗਈ ਆ ਸਾਈਬਰ ਫਰਾਡ ਦੇ ਸੰਬੰਧ ਵਿੱਚ, ਕਿ ਕਿਵੇਂ ਨਵੇਂ-ਨਵੇਂ ਤਰੀਕੇ ਨਾਲ ਜਿਹੜੇ ਹੈਕਰ ਨੇ ਸਾਈਬਰ ਫਰਾਡ ਕਰਦੇ ਨੇ, ਕਿਸ ਤਰ੍ਹਾਂ ਲੋਕਾਂ ਦੀ ਜਿਹੜੀ ਕਮਾਈ ਹੋਈ ਪੂੰਜੀ ਆ ਮਿੰਟਾਂ ਸਕਿੰਟਾਂ ਵਿੱਚ ਹੀ ਉਹ ਲੁੱਟ ਕੇ ਲੈ ਜਾਂਦੇ ਨੇ। ਇਸ ਵਿਸ਼ੇ ਤੇ ਬੱਚਿਆਂ ਨੂੰ, ਉਹਨਾਂ ਦੇ ਜਿਹੜਾ ਸਕੂਲ ਦੇ ਸਟਾਫ ਨੂੰ ਜਾਣੂ ਕਰਾਇਆ ਗਿਆ ਵਾ ਕਿ ਕਿਵੇਂ ਆਪਾਂ ਸਾਈਬਰ ਫਰਾਡ ਤੋਂ ਬਚਣਾ ਵਾ ਤੇ ਜੇਕਰ ਫਰਾਡ ਹੋ ਜਾਂਦਾ ਵਾ ਤਾਂ ਆਪਾਂ ਕਿਵੇਂ ਤੇ ਕਿੱਥੇ ਕੰਪਲੇਂਟ ਕਰਨੀ ਹੈ। ਇਸ ਬਾਰੇ ਡਿਟੇਲ ਵਿੱਚ ਜਾਣਕਾਰੀ ਦਿੱਤੀ ਗਈ ਹੈ ਤੇ ਬੜਾ ਵਧੀਆ ਜੇ ਬਜਾਜ ਫਾਈਨੈਂਸ ਵੱਲੋਂ ਇਹ ਕਦਮ ਚੁੱਕਿਆ ਗਿਆ, ਸ਼ਲਾਘਾਯੋਗ ਆ। ਇਸ ਤਰ੍ਹਾਂ ਹੀ ਸਾਰੇ ਲੋਕਾਂ ਨੂੰ ਅਵੇਅਰ ਕਰ ਸਕਦੇ ਆ ਤੇ ਠੱਗੀ ਤੋਂ ਬਚ ਸਕਦੇ ਆ।
ਸਰ, ਬੱਚੇ ਦੇਖਿਆ ਛੋਟੀ ਉਮਰ ਤੋਂ ਹੀ ਮੋਬਾਈਲਾਂ ਦੇ ਨਾਲ ਜਿਹੜਾ ਆਪਣਾ ਰਾਬਤਾ ਬਣਾ ਲੈਂਦੇ, ਉਹਨਾਂ ਬੱਚਿਆਂ ਵਾਸਤੇ ਕੀ ਹੈ ਜਿਹੜੇ ਆ, ਅਹ, ਉਹਨਾਂ ਨੂੰ ਦੂਰ ਰਹਿਣ ਵਾਸਤੇ ਮੋਬਾਈਲਾਂ ਤੋਂ ਜਿਹੜਾ ਵਾ ਤੁਹਾਡੇ ਵੱਲੋਂ ਕੋਈ ਪੁਲਿਸ ਵੱਲੋਂ ਸੰਦੇਸ਼?
ਵੀ ਛੋਟੇ ਬੱਚਿਆਂ ਨੂੰ ਤੇ ਬਿਲਕੁਲ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਇੰਟਰਨੈਟ ਦਾ ਜ਼ਮਾਨਾ ਵਾ, ਮੋਬਾਈਲ ਵਿੱਚ ਪੜ੍ਹਾਈ ਨਾਲ ਸੰਬੰਧਿਤ ਰਿਲੇਟਡ ਜਿਹੜਾ ਵਾ ਮੋਬਾਈਲ ਦੀ ਵਰਤੋਂ ਕਰਨ, ਫਾਲਤੂ ਮੋਬਾਈਲ ਦੀ ਵਰਤੋਂ ਨਾ ਕਰਨ। ਅਤੇ ਇਸ ਤੋਂ ਇਲਾਵਾ ਆਪਣੇ ਪਰਿਵਾਰ ਦਾ, ਬੱਚਿਆਂ, ਆਪਣੇ ਮਾਤਾ ਪਿਤਾ ਦਾ ਜਾਂ ਵੱਡੇ ਜਿਹੜੇ ਭੈਣ ਭਰਾ ਨੇ ਉਹਨਾਂ ਦਾ ਅਕਾਊਂਟ ਜਿਹੜਾ ਕਿਸੇ ਨਾਲ ਜਾਂ ਪਿੰਨ ਕੋਡ ਆ ਕਿਸੇ ਨਾਲ ਸ਼ੇਅਰ ਨਾ ਕਰਨ।
ਕੁਝ ਲੋਕ ਜਿਹੜੇ ਹੈਕਰ ਹੁੰਦੇ, ਉਹਨਾਂ ਨੇ ਪੁਲਿਸ ਅਫਸਰਾਂ ਦੀਆਂ ਡੀਪੀਆਂ ਲਗਾਈਆਂ ਹੁੰਦੀਆਂ, ਉਹਨਾਂ ਤੇ ਵੀ ਕੋਈ ਕਾਰਵਾਈ ਹੋਈ?
ਵੇਖੋ, ਜਿਹੜਾ ਹੈਕਰ ਹੈ ਵੱਖ ਵੱਖ ਤਰੀਕਿਆਂ ਨਾਲ ਜਿਹੜਾ ਆਪਣਾ ਠੱਗੀ ਨੂੰ ਅੰਜਾਮ ਦਿੰਦੇ ਆ। ਕਦੀ ਪੁਲਿਸ ਵਾਲਿਆਂ ਦੀ ਫੋਟੋਆਂ ਲਾ ਕੇ ਜਾਂ ਕੋਈ ਜਾਂ ਡਿਜੀਟਲ ਅਰੈਸਟ ਹੁੰਦੀਆਂ, ਅੱਜ ਕੱਲ੍ਹ ਫਰਾਡ ਹੁੰਦੇ ਨੇ, ਵੱਖ ਵੱਖ ਤਰੀਕੇ ਵਰਤੇ ਆ। ਉਸ ਬਾਰੇ ਵਿਸਥਾਰ ਵਿੱਚ ਜਾਣਕਾਰੀ ਦਿੱਤੀ ਆ ਬੱਚਿਆਂ ਨੂੰ ਤਾਂ ਜੋ ਆਪਾਂ ਅਜਿਹੀ ਠੱਗੀ ਤੋਂ ਬਚ ਸਕੀਏ।
Kalia, Principal S B Senior Secondary School. Well, ਅੱਜ ਸਾਡੇ ਇੱਥੇ ਬਜਾਜ ਫਾਈਨੈਂਸ ਵੱਲੋਂ ਇੱਕ ਸੈਮੀਨਾਰ ਲਗਾਇਆ ਗਿਆ in collaboration with R B I and police Amritsar, and ਇਸ ਵਿੱਚ ਬੱਚਿਆਂ ਨੂੰ ਸਾਈਬਰ ਕ੍ਰਾਈਮ, ਸਾਈਬਰ ਫਰਾਡਸ ਬਾਰੇ ਅਵੇਅਰਨੈਸ ਕ੍ਰੀਏਟ ਕੀਤਾ ਗਿਆ, ਜੋ ਕਿ ਇਹ- ਇਹ ਸੈਸ਼ਨ ਬਹੁਤ ਹੀ ਇਨਫੋਰਮੇਟਿਵ ਐਂਡ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਅੱਜ ਦੇ ਟਾਈਮ 'ਚ ਬੱਚਿਆਂ ਨੂੰ ਇਹ ਚੀਜ਼ਾਂ ਬਾਰੇ ਦੱਸਣਾ, ਉਹਨਾਂ ਨੂੰ ਬਹੁਤ ਜ਼ਿਆਦਾ ਅਵੇਅਰ ਕਰਨਾ, ਇਹ ਬੱਚਿਆਂ ਨੂੰ ਬਹੁਤ ਵਿਜੀਲੈਂਟ ਬਣਾਉਂਦਾ ਹੈ, ਸੋ that ਉਹ ਆਉਣ ਵਾਲੇ ਟਾਈਮ 'ਚ ਬਹੁਤ ਹੀ ਅਮ, ਅਮ, ਬੜੇ ਹੀ ਅੱਛੇ ਤਰੀਕੇ ਨਾਲ ਜੋ ਇਸ ਟੈਕਨੋਲੋਜੀ ਦੇ ਸਮੇਂ ਵਿੱਚ ਅਮ, ਜੋ ਹਰ ਕਦਮ ਹੈ ਬੜਾ ਸੋਚ ਸ- ਸਮਝ ਕੇ ਰੱਖ ਸਕਣ। ਸੋ ਇਹ ਸੈਸ਼ਨ ਬਹੁਤ ਹੀ ਬੜੀਆ ਰਿਹਾ ਔਰ ਮੈਂ ਚਾਹਾਂਗੀ ਕਿ ਇਸ ਤਰ੍ਹਾਂ ਦੇ ਸੈਸ਼ਨ ਹਰ ਤਰ੍ਹਾਂ ਦੇ ਸਕੂਲ ਵਿੱਚ ਲਗਾਏ ਜਾਣ ਤਾਂ ਕਿ ਬੱਚਿਆਂ ਨੂੰ ਅਵੇਅਰਨੈਸ ਕ੍ਰੀਏਟ ਕੀਤੀ ਜਾ ਸਕੇ। ਆਉਣ ਵਾਲੇ ਸਮੇਂ 'ਚ ਜੋ ਵੀ ਸਾਡੇ ਬੱਚੇ ਚੁਣੌਤੀਆਂ ਫੇਸ ਕਰ ਰਹੇ ਹੈ ਡਿਜੀਟਲ ਮੀਡੀਆ ਨੂੰ ਲੈ ਕੇ, ਸੋਸ਼ਲ ਮੀਡੀਆ 'ਚ ਜੋ ਪ੍ਰੋਬਲਮਸ ਆ ਰਹੀ ਹੈ, ਸੋ ਬੱਚਿਆਂ ਨੂੰ ਇਹ ਚੀਜ਼ਾਂ ਬਾਰੇ ਦੱਸਣਾ ਅੱਜ ਦੇ ਸਮੇਂ 'ਚ ਬਹੁਤ ਹੀ ਜ਼ਰੂਰੀ ਹੋ ਗਿਆ ਹੈ।
ਸਟੱਡੀ ਜਿਹੜੀ ਹੈ ਤਕਰੀਬਨ ਐਜੂਕੇਸ਼ਨ ਜਿਹੜੀ ਹੈ ਸੋਸ਼ਲ ਮੀਡੀਆ ਦੇ ਨਾਲ ਅਟੈਚ ਆ, ਜਿਹਦੇ ਨਾਲ ਕਿ ਬੱਚੇ ਜਿਹੜਾ ਵਾ ਉਹ ਮੋਬਾਈਲਾਂ ਦੇ ਨਾਲ ਹੀ ਜਿਹੜੀ ਆਪਣੀ ਸਟੱਡੀ ਕਰ ਰਹੇ ਆ। ਕਿੰਨੀ ਕੁ ਉਮਰ ਦੇ ਬੱਚਿਆਂ ਨੂੰ ਮੋਬਾਈਲ ਦੇ ਨਾਲ ਕਿਸ ਤਰ੍ਹਾਂ ਦਾ ਰਾਬਤਾ ਰੱਖਣਾ ਚਾਹੀਦਾ, ਬਿਲਕੁਲ ਐਜੂਕੇਸ਼ਨ ਰਿਲੇਟਡ ਕਿ ਜਾਂ ਹੋਰ ਵੀ ਜਿਹੜੇ ਐਪਸ ਆ ਉਹਨਾਂ ਨੂੰ ਵੀ ਫੋਲੋ ਕਰਨਾ ਚਾਹੀਦਾ?
ਵੈਲ ਸਰ, ਜੋ ਇਸ ਟਾਈਮ ਸੋਸ਼ਲ ਮੀਡੀਆ ਕਹਿ ਲਓ ਜਾਂ ਐਪਸ ਕਹਿ ਲਓ, ਇਹ ਇੱਕ ਪਾਰਟ ਐਂਡ ਪਾਰਸਲ ਬਣ ਚੁੱਕਿਆ ਸਾਡੇ ਐਜੂਕੇਸ਼ਨ ਸਿਸਟਮ ਦਾ ਔਰ ਇਸ ਤੋਂ ਹੁਣ ਬੱਚਿਆਂ ਨੂੰ ਮਤਲਬ ਪਰੇ ਲੈ ਕੇ ਜਾਣਾ ਬਹੁਤ ਹੀ ਔਖਾ ਹੈ। ਅੱਜ ਦਾ ਬੱਚਾ ਜਦੋਂ ਪੜ੍ਹਾਈ ਵੀ ਕਰ ਰਿਹਾ ਹੈ, ਉਹਨਾਂ ਨੂੰ ਫੋਨ ਆਪਣੇ ਨਾਲ ਚਾਹੀਦਾ ਹੈ। ਅਸੀਂ ਬੀਇੰਗ ਅ ਪੇਰੈਂਟਸ ਅਸੀਂ ਵੀ ਵੇਖਦੇ ਹਾਂ ਕਿ ਬੱਚਾ ਪੜ੍ਹਾਈ ਕਰ ਰਿਹਾ, ਅਸੀਂ ਬੱਚੇ ਕੋਲ ਕਹਿੰਦੇ ਕਿ ਬੇਟਾ, ਤੂੰ ਸਾਨੂੰ ਫੋਨ ਸਾਈਡ 'ਤੇ ਰੱਖ ਦੇ, ਡਿਸਟਰੈਕਸ਼ਨ ਹੁੰਦੀ। ਨਹੀਂ ਮੰਮਾ, ਅਸੀਂ ਪੜ੍ਹਨਾ ਹੈ, ਸਾਡਾ ਇੱਥੇ ਕੰਮ ਆ ਰਿਹਾ ਹੈ। ਠੀਕ ਹੈ, ਅਤੇ ਜ਼ਰੂਰੀ ਵੀ ਹੈ, ਪਰ ਬਹੁਤ ਹੀ ਕੰਟਰੋਲਡ ਵੇ ਨਾਲ ਇਹਨੂੰ ਹੁਣ ਯੂਜ਼ ਕਰਨਾ ਚਾਹੀਦਾ। ਇਹਦੇ ਲਈ ਪੇਰੈਂਟਸ ਨੂੰ ਵੀ ਬਹੁਤ ਜ਼ਿਆਦਾ ਵਿਜੀਲੈਂਟ ਰਹਿਣਾ ਪਏਗਾ ਕਿ ਬੱਚਾ ਪੜ੍ਹਾਈ ਦੇ ਸਮੇਂ 'ਤੇ ਫੋਨ ਜੇ ਲੈ ਕੇ ਬੈਠਾ ਹੈ ਤਾਂ ਉਹ ਪੜ੍ਹਾਈ ਹੀ ਕਰ ਰਿਹਾ ਹੈ ਕਿ ਇਹਦੇ ਨਾਲ ਕੁਛ ਹੋਰ ਵੀ ਚੀਜ਼ਾਂ ਕਰ ਰਿਹਾ ਹੈ। ਅਤੇ ਇਹ ਕਾਫੀ ਹੱਦ ਤੱਕ ਜ਼ਿੰਮੇਵਾਰੀ ਪੇਰੈਂਟਸ ਦੀ ਬਣ ਜਾਂਦੀ ਹੈ ਕਿ ਜਦੋਂ ਬੱਚਾ ਫੋਨਸ ਨੂੰ ਲੈ ਕੇ ਆਪਣੀ ਸਟੱਡੀ ਕਰ ਰਿਹਾ ਹੈ।
ਬੱਚਿਆਂ ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਇਸ ਸੈਮੀਨਾਰ ਵਿੱਚ ਜਿਹੜਾ ਵਾ ਉਹ ਦਿੱਤਾ ਗਿਆ, ਰਿਸਪੌਂਸ ਦਿੱਤਾ ਗਿਆ ਬੱਚਿਆਂ ਵੱਲੋਂ?
ਬੱਚਿਆਂ ਨੇ ਬਹੁਤ ਹੀ ਗਰਮਜੋਸ਼ੀ ਨਾਲ ਇਸ ਸੈਮੀਨਾਰ ਨੂੰ ਅਟੈਂਡ ਕੀਤਾ ਹੈ ਔਰ ਬੱਚਿਆਂ ਨੇ ਬਹੁਤ ਹੀ ਅੱਛੇ ਤਰੀਕੇ ਨਾਲ ਰਿਸਪੋਂਡ ਕੀਤਾ ਹੈ। ਹਰ ਤਰ੍ਹਾਂ ਦੇ ਕੁਐਸਚਨਸ ਨੂੰ ਉਹਨਾਂ ਨੇ ਮਤਲਬ ਪੁੱਛਿਆ ਹੈ ਬਿਨਾਂ ਕਿਸੇ ਝਿਜਕ ਤੋਂ। ਜੋ ਵੀ ਉਹਨਾਂ ਨੇ ਆਪਣੇ ਡਾਊਟ ਸੀ, ਉਹ ਕਲੀਅਰ ਕੀਤੇ ਹੈ। ਉਹਨਾਂ ਦੀ ਏਜ ਗਰੁੱਪ ਰਿਲੇਟਿਡ ਜੋ ਜੋ ਉਹਨਾਂ ਨੂੰ ਪਰੇਸ਼ਾਨੀਆਂ ਆਉਂਦੀਆਂ ਸੀ, ਬੱਚਿਆਂ ਨੇ ਜ਼ਿਆਦਾਤਰ ਉਹਦੇ ਤੱਕ ਹੀ ਆਪਣੇ ਕੁਐਸਚਨਸ ਰੱਖੇ ਹੈ। ਬਾਕੀ ਇਸ ਸੈਮੀਨਾਰ ਤੋਂ ਇਸ ਸੈਮੀਨਾਰ ਨੂੰ ਅਸੀਂ ਬਹੁਤ ਅੱਛੇ ਲੈਵਲ ਤੱਕ ਲੈ ਕੇ ਜਾਇਆ ਜਾ ਸਕਦਾ ਹੈ, ਕਿਉਂਕਿ ਬਹੁਤ ਸਾਰੀਆਂ ਪ੍ਰੋਬਲਮਸ ਹੈ ਜਿਨ੍ਹਾਂ ਨੂੰ ਐਡਰੈਸ ਕਰਨ ਦੀ ਲੋੜ ਹੈ ਔਰ ਉਹ ਇਨ ਮਤਲਬ ਇਨ ਇਨ ਇਸ ਟਾਈਮ ਦੇ ਵਿੱਚ ਉਹ ਸਾਰਿਆਂ ਨੂੰ ਐਡਰੈਸ ਕਰਨਾ ਸ਼ੋਰਟ ਟਾਈਮ 'ਚ ਮੁਸ਼ਕਿਲ ਸੀ, ਬਟ I hope ਕਿ ਆਉਣ ਵਾਲੇ ਸਮੇਂ 'ਚ ਇਹਨੂੰ ਇੱਕ ਵਰਕਸ਼ਾਪ ਦੀ ਤਰ੍ਹਾਂ ਲੈ ਕੇ ਜਾਇਆ ਜਾ ਸਕੇ, ਜਿਹ 'ਚ ਬੱਚਿਆਂ ਨੂੰ ਅਗਰ ਬੱਚਿਆਂ ਨੇ ਇਸ ਤਰ੍ਹਾਂ ਦੀ ਕੋਈ ਪ੍ਰੋਬਲਮਸ ਫੇਸ ਕੀਤੀਆਂ ਹੈ ਤਾਂ ਉਹ ਵੀ ਨਾਲ ਡਿਸਕਸ ਕੀਤੀਆਂ ਜਾ ਸਕਣ।